ਜਾਂਦੀ, ਮਸੀਤਾਂ ਹੁੰਦੀਆਂ, ਇੱਥੇ ਕਾਜ਼ੀ ਬਾਂਗਾਂ ਦਿੰਦੇ ਤੇ ਮਾਈ ਤੂੰ ਅੱਜ ਇਸ ਦਰਬਾਰ ਵਿੱਚ ਸਾੜੀ ਲਾ ਕੇ ਨਾ ਆਉਂਦੀ, ਬੁਰਕਾ ਪਾ ਕੇ ਆਉਂਦੀ। ਤੇ ਜਿਹੜੀ ਬਾਤ ਪਾਉਣੀ ਹੈ ਨਾ ਵੀ ਅਹਿਸਾਨ ਲਾਹਤਾ ਗੁਰੂ ਤੇਗ ਬਹਾਦਰ ਦਾ, ਦੁਨੀਆ ਵਿੱਚ ਜਿੰਨੇ ਵੀ ਹਿੰਦੂ ਵੀਰ ਨੇ, ਜਿੰਨੇ ਵੀ ਉਹਨਾਂ ਦੇ ਸਰੀਰ ਤੇ ਰੋਮ ਨੇ, ਓਨੀ ਵਾਰ ਵੀ ਸਿਰ ਵੱਢ ਕੇ ਗੁਰੂ ਤੇਗ ਬਹਾਦਰ ਦੇ ਚਰਨਾਂ 'ਚ ਚੜਾ ਦੇਣ, ਫਿਰ ਵੀ ਕਰਜ਼ ਨਹੀਂ ਅਦਾ ਕਰ ਸਕਦੇ। ਮੱਚ ਉੱਠੀ ਇੰਦਰਾ ਗਾਂਧੀ ਵੀ ਇਹ ਕੱਲ ਦਾ ਛੋਕਰਾ, ਦਾੜ੍ਹਾ ਮਸ਼ਹਿਰਾ ਹਜੇ ਫੁੱਟਿਆ ਹੈ, ਮੈਨੂੰ ਵੰਗਾਰੇ। ਪੁੱਛਿਆ ਕੌਣ ਹੈ? ਆਵਾਜ਼ ਕੰਨਾਂ ਚ ਆਈ ਏ, ਬਾਬਾ ਦੀਪ ਸਿੰਘ ਤੋਂ ਚੱਲੀ ਆਉਂਦੀ ਦਮਦਮੀ ਟਕਸਾਲ ਦਾ ਤੇਰ੍ਹਵਾਂ ਮੁਖੀ ਹੈ। ਉਦਣ ਤੋਂ ਟਕਸਾਲ ਪ੍ਰਤੀ ਕੁੜੱਤਣ ਪ੍ਰਗਟ ਹੋ ਗਈ ਮਾਈ ਦੇ ਅੰਦਰ। ਖੈਰ, ਗੁਰਬਾਣੀ ਦਾ ਫਰਮਾਨ ਹੈ, ਸੋ ਕਤ ਡਰੈ ਜੇ ਖਸਮ ਸਮਾਰੈ, ਡਰ ਡਰ ਪਛੇ ਮਨਮੁਖ ਵਿਚਾਰੇ। ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਅਕਾਲ ਪੁਰਖ ਦਾ ਹੱਥ ਹੁੰਦਾ ਹੈ, ਉਹ ਕਿਸੇ ਤੋਂ ਨਹੀਂ ਡਰਦੇ। ਡਰਦਾ ਉਹ ਹੈ ਜਿਹੜਾ ਮਨਮੁਖ ਹੈ।